ਕਰਦਾ ਯਾਦ ਪਿਆਰਾ, ਲੱਗੀਆਂ ਨੇ ਤਾਂਘਾਂ ਪਿਆਰ ਦੀਆਂ। ਮੁਹੱਬਤ ਨਾਲ ਯਾਦ ਕੀਤਾ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ। ਭਾਈ ਮਰਦਾਨੇ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਇੱਕ ਜੰਗਲ ਦੇ ਵਿੱਚ ਆ ਕੇ ਦਰਿਆ ਦੇ ਕੰਢੇ ਤੇ ਬਹਿ ਗਏ। ਭਾਈ ਮਰਦਾਨਾ ਕਹਿੰਦਾ, ਬਾਬਾ ਇੱਥੇ ਕਿਉਂ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ ਉਡੀਕ ਕਰ, ਇੱਥੇ ਇੱਕ ਖੇਡ ਵਾਪਰਨੀ ਬੜੀ ਵੱਡੀ, ਇਤਿਹਾਸ ਬਣਨਾ। ਕਿਸੇ ਦਾ ਭਲਾ ਕਰਨਾ ਆਪਾਂ, ਕਿਸੇ ਦਾ ਉਧਾਰ ਕਰਨਾ, ਕਿਸੇ ਦੀ ਜ਼ਿੰਦਗੀ ਬਦਲਣੀ ਆ ਸ਼ਬਦ ਦੇ ਨਾਲ। ਗੁਰੂ ਨਾਨਕ ਪਾਤਸ਼ਾਹ ਜੰਗਲ 'ਚ ਬੈਠੇ ਨੇ, ਦਰਿਆ ਦੇ ਕੰਢੇ ਤੇ ਸਾਹਮਣੇ ਇੱਕ ਪਿੰਡ ਆ। ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਘਰ ਆ। ਘਰ ਦੀ ਸਵਾਣੀ, ਘਰ ਦੀ ਮਾਲਕਨ ਔਰਤ ਰੋਜ਼ਾਨਾ ਆਪਣੇ ਪਤੀ ਦੇ ਵਾਸਤੇ ਪ੍ਰਸ਼ਾਦਾ ਲੈ ਕੇ ਤੇ ਖੇਤਾਂ 'ਚ ਜਾਂਦੀ ਸੀ। ਚੌਧਰੀ ਦਾ ਟੱਬਰ ਸੀ, ਨੌਕਰ ਚਾਕਰ ਬਹੁਤ ਸੀ, ਜ਼ਮੀਨ ਭਾਂਡਾ ਬਹੁਤ ਸੀ, ਜਾਇਦਾਦ ਬਹੁਤ ਸੀ, ਪਰ ਉਹ ਬੀਬੀ ਆਪਣੇ ਪਤੀ ਦਾ ਇੰਨਾ ਸਤਿਕਾਰ ਕਰਦੀ ਸੀ, ਇੰਨੀ ਮੁਹੱਬਤ ਕਰਦੀ ਸੀ, ਇੰਨਾ ਦਿਲੋਂ ਪਿਆਰ ਕਰਦੀ ਸੀ। ਉਹ ਕਹਿੰਦੀ ਸਾਡੇ ਲਈ ਕੰਮ ਕਰੇ, ਸਾਡੇ ਲਈ ਖਪੇ, ਸਾਡੇ ਲਈ ਆਪਣੀ ਜ਼ਿੰਦਗੀ ਉਹਨੇ ਬਾਹਰ ਲਾ ਦਿੱਤੀ ਤੇ ਰੋਟੀ ਉਹਦੀ ਨੌਕਰ ਲੈ ਕੇ ਜਾਣ। ਚਾਰ ਪ੍ਰਸ਼ਾਦੇ ਹੀ ਆ ਪਕਾਉਣੇ, ਗੁੱਸਾ ਨਾ ਕਰਿਓ ਇਸ ਗੱਲ ਦਾ। ਆ ਮਾਈਆਂ ਬੈਠੀਆਂ ਨਾ ਪੁਰਾਣੀਆਂ ਬਜ਼ੁਰਗ, ਇਹਨਾਂ ਦੀ ਛਿੱਕੂ ਚੋਂ, ਇਹਨਾਂ ਦੀ ਚੰਗੇਰ ਚੋਂ ਕਦੀ ਰੋਟੀਆਂ ਨਹੀਂ ਮੁੱਕਦੀਆਂ ਹੁੰਦੀਆਂ। ਜਦੋਂ ਮਰਜ਼ੀ ਚੱਲ ਜਾਓ, ਆਇਆ ਚੰਗੇਰ ਚੋਂ ਕਿਸੇ ਟਾਈਮ ਵੀ ਫੜ ਕੇ ਖਾ ਲਓ। ਹੁਣ ਤੇ ਪਹਿਲਾਂ ਕਿਚਨ ਚੋਂ ਆਵਾਜ਼ ਆਉਂਦੀ, ਚਾਰ ਜੀ ਚਾਰ, ਚਾਰ ਹੀ ਖਾਈ, ਪੰਜਵਾਂ ਹੋ ਗਿਆ ਨਾ ਤੇ ਫੇਰ ਵੇਖੀ ਕਿਤੇ। ਹੁਣ ਤੇ ਰੋਟੀ ਵੀ ਗਿਣਤੀ ਮਿੰਤੀ ਦੀ ਰਹਿ ਗਈ ਘਰਾਂ ਦੇ ਵਿੱਚ। ਪ੍ਰਸ਼ਾਦਾ ਪਤਾ ਨਹੀਂ ਹੁਣ ਮਹਿੰਗਾਈ ਜ਼ਿਆਦੀ ਹੋ ਗਈ ਆ ਵੀ ਹੱਥ ਸੋਹਲ ਹੋ ਗਏ ਆ, ਇਹ ਤੇ ਮੈਨੂੰ ਸਮਝ ਨਹੀਂ ਲੱਗਣ ਡਈ। ਵੀ ਅੱਗੇ ਤੇ ਮਾਈ ਨੇ ਪਹਿਲਾਂ ਬਾਲਣ ਇਕੱਠਾ ਕਰਕੇ ਲਿਆਉਣਾ, ਉਹ ਜੰਗਲ ਦੇ ਵਿੱਚੋਂ ਕਿਤੇ ਦਰਿਆ ਦੇ ਕੰਢੇ ਜਾ ਕੇ ਅੱਗ ਬਾਲਣੀ। ਹੁਣ ਤੇ ਲਾਈਟਰ ਵੀ ਬੜਾ ਔਖਾ, ਐਂ ਹੀ ਕਰੋ ਤੇ ਅੱਗ ਬਾਹਰ, ਇੱਕ ਮਿੰਟ ਲੱਗਦਾ ਨਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਤੁਸੀਂ ਬਹੁਤ ਘਰਾਂ ਦਾ ਸੇਵਾ ਕਰਦੇ ਹੋ, ਕਿਉਂਕਿ ਸਤਿਕਾਰਯੋਗ ਭੈਣਾਂ ਬੈਠੀਆਂ ਹੋ, ਮਾਤਾਵਾਂ ਬੈਠੀਆਂ ਹੋ, ਬੀਬੀਆਂ ਬੈਠੀਆਂ ਹੋ, ਤੁਸੀਂ ਘਰਾਂ ਦਾ ਸ਼ਿੰਗਾਰ ਜੀ, ਘਰ ਦੀ ਰੌਣਕ ਤੁਹਾਡੇ ਨਾਲ ਆ, ਤੁਹਾਡੇ ਨਾਲ ਹੀ ਆ। ਪਰ ਮੈਂ ਕਈ ਵਾਰੀ ਵੇਖਦਾ ਜਿਹੜਾ ਅੱਜ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ, ਇਹਨੇ ਇੱਕ ਪੁੱਠੀ ਜਿਹੀ ਹਵਾ ਵਗਾ ਛੱਡੀ ਸਾਡੇ ਸਮਾਜ ਅੰਦਰ। ਤੁਸੀਂ ਬਹੁਤ ਕੁਝ ਕਰਦੀਆਂ ਜੇ ਆਪਣੇ ਪਰਿਵਾਰਾਂ ਲਈ, ਪਹਿਲਾਂ ਆਪਣੇ ਮਾਂ-ਬਾਪ ਲਈ ਹੋਈਆਂ ਮਰੀਆਂ, ਮੁੜ ਕੇ ਆਪਣੇ ਬੱਚੇ, ਤੇ ਸਾਰੀ ਜ਼ਿੰਦਗੀ ਦੂਜੇ ਦੋਵਾਂ ਪਰਿਵਾਰਾਂ ਲਈ ਲਾ ਦਿੱਤੀ, ਆਪਣੇ ਲਈ ਕੁਝ ਨਹੀਂ ਕੀਤਾ। ਪਰ ਅੱਜ ਇੱਕ ਮਹਿਕਮਾ ਵਾ ਜਿਹੜਾ ਰੀਲਾਂ ਵਾਲਾ ਮਹਿਕਮਾ ਵਾ, ਜਿਹੜਾ ਕੋਠਿਆਂ ਤੇ ਚੜ੍ਹ ਚੜ੍ਹ ਨੱਚੀ ਜਾਂਦਾ। ਮੈਂ ਤੇ ਹੈਰਾਨ ਹੁੰਨਾ, ਚੌਵਾਂ ਚੌਵਾਂ ਨਿਆਣਿਆਂ ਦੀਆਂ ਮਾਵਾਂ ਰੀਲਾਂ ਬਣਾਉਣ ਡਈਆਂ ਇੱਥੇ, ਚੌਵਾਂ ਚੌਵਾਂ ਨਿਆਣਿਆਂ ਦੀਆਂ ਮਾਵਾਂ ਰੀਲਾਂ ਬਣਾਉਣ ਡਈਆਂ। ਪਹਿਲਾਂ ਉਹ ਕਮਰਿਆਂ 'ਚ ਨੱਚਦੀਆਂ ਸੀ, ਪਤਾ ਨਹੀਂ ਕਮਰਿਆਂ 'ਚੋਂ ਕਿੰਨੇ ਰੋਕਤਾ, ਉਹ ਕੋਠੇ ਤੇ ਜਾ ਚੜ੍ਹੀਆਂ।
ਉਹ ਕੋਠੇ ਤੇ ਨੱਚੀ ਜਾਂਦੀਆਂ। ਕੋਠੇ ਤੋਂ ਪਤਾ ਨਹੀਂ ਕਿਹਨੇ ਰੋਕਤਾ, ਉਹ ਚੌਂਕ 'ਚ ਜਾ ਕੇ ਨੱਚਣ ਡੈ ਪਈਆਂ। ਤੇ ਕੈਮਰਾ ਕਿਹਨੇ ਫੜਿਆ ਹੁੰਦਾ? ਭਰਾ ਨੇ, ਘਰ ਵਾਲੇ ਨੇ। ਕਿੱਡੇ ਬੇਸ਼ਰਮ ਹੋਣਗੇ ਉਹ ਘਰ ਵਾਲੇ, ਕਿੱਡੇ ਬੇਸ਼ਰਮ ਹੋਣਗੇ ਉਹ ਭਰਾ, ਜਿਹੜੇ ਭੈਣ ਦੀ ਤੇ ਘਰ ਵਾਲੀ ਦੀ ਵੀਡੀਓ ਨੈੱਟ ਤੇ ਨੱਚਦੀ ਦੀ ਅਪਲੋਡ ਕਰਕੇ ਤੇ ਵਿਊ ਲੈ ਕੇ ਤੇ ਸਿੱਧੇ ਅਕਾਊਂਟ 'ਚ ਪੈਸੇ ਲੈਣ ਡਏ ਆ। ਇਦਾਂ ਹੀ ਆ ਨਾ? ਅੱਗੇ ਲੋਕੀ ਨਾਚੀ ਦਾ ਨਾਚ ਵੇਖਣ ਸ਼ਹਿਰ ਜਾਂਦੇ ਹੁੰਦੇ ਸੀ ਬਾਬਾ ਜੀ, ਕੋਈ ਟਿਕਟ ਲੱਗਦੀ ਹੁੰਦੀ ਸੀ। ਹੁਣ ਟਿਕਟ ਦੀ ਲੋੜ ਨਹੀਂ, 250 ਦਾ ਰਿਚਾਰਜ ਕਰਾਓ, ਇੰਸਟਾਗ੍ਰਾਮ ਖੋਲ੍ਹੋ, ਉੱਥੇ ਵੀ ਨੱਚੀ ਜਾਂਦੀਆਂ, ਫੇਸਬੁੱਕ ਖੋਲ੍ਹੋ, ਉੱਥੇ ਵੀ ਨੱਚੀ ਜਾਂਦੀਆਂ। ਇਹ ਰੀਲਾਂ ਵਾਲੇ ਮਹਿਕਮੇ ਨੇ ਭੱਠਾ ਹੀ ਬਹਾਇਆ ਪੰਜਾਬ ਦਾ। ਹਾਂ, ਤੁਹਾਡੇ ਕੋਲ ਕੋਈ ਗੁਣ ਆ, ਕੋਈ ਪੜ੍ਹਾਈ ਲਿਖਾਈ, ਕੋਈ ਰੋਜ਼ੀ, ਕੋਈ ਰੋਟੀ, ਕੋਈ ਗੁਣ ਹੈਗਾ ਵਾ, ਲੈਂਗੁਏਜ ਦਾ ਗੁਣ ਹੈਗਾ, ਬੜੇ ਬੜੇ ਗੁਣ ਆ, ਸਿਲਾਈ ਕਢਾਈ ਹੈਗੀ ਆ, ਘਰਾਂ 'ਚ ਤੁਸੀਂ ਬੱਚੇ ਸਾਂਭਦੀਆਂ ਜੇ, ਉਹਨਾਂ ਬਾਰੇ ਦੱਸੋ। ਇਹ ਕਿਹੜੀ ਪੜ੍ਹਾਈ ਆ ਵੀ ਅਰਧ ਨੰਗਾ ਸਰੀਰ ਕਰਕੇ ਕੋਠਿਆਂ, ਇਹਨਾਂ ਦੀ ਕੁੱਖ ਤੋਂ ਤੇ ਮਹਾਂਪੁਰਖ ਬਾਬਾ ਦਲੇਰ ਸਿੰਘ ਵਰਗੇ ਨਹੀਂ ਜੰਮਣ ਲੱਗੇ ਹੋਣਾ, ਮਾਫ ਕਰਿਓ, ਗੁੱਸਾ ਨਾ ਕਰਿਓ ਇਸ ਗੱਲ ਦਾ। ਇਹਨਾਂ ਦੀ ਕੁੱਖ ਤੋਂ ਸਤਵੰਤ ਸਿੰਘ, ਬੇਅੰਤ ਸਿੰਘ ਨਹੀਂ ਜੇ ਜੰਮਣਾ। ਇਹਨਾਂ ਦੀ ਕੁੱਖ ਤੋਂ ਸੁੱਖਾ ਜਿੰਦਾ ਨਹੀਂ ਜੇ ਜੰਮਣਾ। ਜਿਹੜੇ ਪਾਸੇ ਨੂੰ ਅਸੀਂ ਤੁਰ ਪਏ ਆ, 250 ਦਾ ਰਿਚਾਰਜ ਕਰਾਓ ਤੇ ਪੰਜਾਬ ਇੱਕ ਨਾਚਾ ਘਰ ਬਣਿਆ ਪਿਆ, ਨਾਚਾ ਘਰ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਭਰਾਵਾਂ ਨੂੰ, ਉਹਨਾਂ ਘਰ ਵਾਲਿਆਂ ਨੂੰ ਭੋਰਾ ਨਹੀਂ ਆਉਂਦੀ ਹੋਊ ਵੀ ਸਾਡੀ ਘਰ ਵਾਲੀ, ਸਾਡੀ ਭੈਣ ਨੱਚਦੀ ਆ, ਲੋਕ ਕੀ ਕਹੇ। ਅੱਗੇ ਸਭ ਤੋਂ ਵੱਡੀ ਇੱਜ਼ਤ ਹੀ ਘਰ ਦੀ ਔਰਤ ਸੀ, ਸਭ ਤੋਂ ਵੱਡੀ। ਆ ਸ਼ੁਕਰ ਕਰੋ ਟਿਕਟੌਕ ਬੈਨ ਹੋ ਗਈ ਆ, ਟਿਕਟੌਕ ਬੈਨ ਹੋ ਗਈ। ਮੈਂ ਬਾਹਰਲੇ ਦੇਸ਼ ਗਿਆ, ਉੱਥੇ ਟਿਕਟੌਕ ਬੜੀ ਚੱਲਦੀ ਆ, ਇੱਥੇ ਹੋ ਗਈ ਬੈਨ। ਨਹੀਂ ਤੇ ਜਿੰਨਾ ਉੱਤੇ ਭੜਥੂ ਬੀਬੀਆਂ ਨੇ ਪਾਤਾ ਸੀ ਨਾ ਇੱਕ ਵਾਰੀ, ਜਦੋਂ ਵਿਆਹ ਹੁੰਦਾ ਸੀ ਤੇ ਮਾਈ ਵੀ ਬੈਠੀ ਵਿੱਚੋਂ ਕਹਿੰਦੀ, ਨਹੀਂ ਇਹ ਕਦੇ ਵੇਖੀ ਵੇਖੀ ਜਾਪਦੀ ਆ। ਹਾਂ ਵੇਖੀ ਆ, ਕੋਠੇ ਤੇ ਚੜ੍ਹ ਚੜ੍ਹ ਇਹੋ ਹੀ ਨੱਚਦੀ ਸੀ, ਹੋਰ ਕੌਣ ਨੱਚਦਾ ਹੁੰਦਾ ਸੀ? ਆ ਸਾਡੀਆਂ ਪੁਰਾਣੀਆਂ ਦਾਦੀਆਂ ਬੈਠੀਆਂ ਨਾ ਬਜ਼ੁਰਗ, ਮੇਰੀ ਦਾਦੀ ਦੀ ਉਮਰ ਦੀਆਂ, ਆਪਾਂ ਆਪਣੀ ਦਾਦੀ ਦੀ ਗੱਲ ਕਿੱਦਾਂ ਕਰਦੇ ਨੇ? ਸਾਡੀ ਦਾਦੀ ਨਾ ਬੰਦੇ ਜਿੰਨਾ ਕੰਮ ਕਰਦੀ ਹੁੰਦੀ ਸਾਡੇ ਦਾਦੇ ਨਾਲ। ਇਦਾਂ ਹੀ ਕਰਦੇ ਨਾ ਆਪਾਂ ਸਿਫਤ ਜੋ ਆਪਣੀ ਦਾਦੀ ਦੀ ਕਰਨੀ ਹੁੰਦੀ ਆ। ਸਾਡੀ ਦਾਦੀ ਇੰਨੇ ਪਰਿਵਾਰ ਦੀ ਰੋਟੀ ਪਕਾ ਦਿੰਦੀ ਹੁੰਦੀ ਸੀ, ਖੇਤਾਂ 'ਚ 10 ਬੰਦੇ ਕੰਮ ਕਰਦੇ ਹੋਣ, 10 ਹੀ ਹੋਣੇ। ਤੇ ਆਹ ਜਿਹੜਾ ਰੀਲਾਂ ਵਾਲਾ ਮਹਿਕਮਾ ਵਾ, ਜਦੋਂ ਇਹ ਦਾਦੀਆਂ ਬਣੀਆਂ, ਸਾਰੀਆਂ ਨਹੀਂ, ਜਦੋਂ ਇਹ ਦਾਦੀਆਂ ਬਣੀਆਂ ਤੇ ਫਿਰ ਕੀ ਹੋਊਗਾ? ਇਹਨਾਂ ਦੇ ਪੁੱਤ ਪੋਤਰੇ ਪਤਾ ਕਿਆ ਕਰਨਾ? ਸਾਡੀ ਦਾਦੀ ਦਾ 1.5 ਲੱਖ ਵਿਊ, ਮਿਲੀਅਨ ਵਿਊ ਸੀ ਉਹਦਾ, ਸਾਡੀ ਦਾਦੀ ਦਾ 5 ਲੱਖ ਫਾਲੋਅਰ ਹੁੰਦਾ ਸੀ। ਤੇ ਸਾਡੀ ਦਾਦੀ ਇੱਕ ਵਾਰੀ ਨੱਚ ਜੇ ਨਾ ਤੇ 2-2 ਮਿਲੀਅਨ ਦੇ ਵਿੱਚ ਵਿਊ ਹੁੰਦੇ ਹੁੰਦੇ ਸਾਡੀ ਦਾਦੀ ਦੇ। ਰੀਲਾਂ ਵਾਲੇ ਮਹਿਕਮੇ ਦੀ ਆਹ ਹਾਲਤ ਹੋਣੀ, ਵੇਖਿਓ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ। ਮਾਣ ਕਰਨ ਜੋਗਾ ਕੋਈ ਛੱਡੀਏ, ਬੇਨਤੀ ਉਹਨਾਂ ਨੂੰ ਆ, ਆ ਜਿਹੜੇ ਚਲੋ ਕੋਈ ਚੰਗੀ ਗੱਲ ਕੋਈ ਪਾਉਂਦਾ, ਕੋਈ ਇਤਿਹਾਸ ਦੀ, ਕੋਈ ਪਰਿਵਾਰਕ, ਸਮਾਜਿਕ। ਕਈ ਤਾਂ ਸਵੇਰੇ ਉੱਠਦਿਆਂ ਹੀ ਅਸੀਂ ਉੱਠ ਪਏ ਆ ਜੀ, ਅਸੀਂ ਬਰੱਸ਼ ਕਰਨ ਲੱਗੇ ਆ ਜੀ, ਬਲੌਗ ਬਣਾਉਣ ਵਾਲਿਆਂ ਦੀ ਗੱਲ, ਅਸੀਂ ਬਰੱਸ਼ ਬਣਾਉਣ ਲੱਗੇ ਆ, ਸਰਦਾਰਨੀ ਮੁੰਡਾ ਤਿਆਰ ਕਰਨ ਲੱਗੀ ਆ, ਅੱਜ ਇਹਨੇ ਰੋਟੀ ਘੱਟ ਖਾਧੀ ਆ, ਅੱਜ ਸਾਡੀ ਮੱਝ ਸੂ ਪਈ ਆ, ਅੱਜ ਅਸੀਂ ਦੁੱਧ ਚੋ ਲਿਆ ਵਾ। ਕਈ ਤੇ ਇਹੋ ਕੰਮ ਕਰੀ ਜਾਂਦੇ। ਠੀਕ ਆ, ਪੈਸੇ ਲਓ ਨੇੜ, ਪਰ ਆਹ ਦੇ ਕੰਮ ਭਾਊ ਮਨਦੀਪ ਸਿੰਘ ਬੈਠੇ ਆ, ਇਹਨਾਂ ਦਾ ਤਜਰਬਾ ਬਹੁਤ ਵੱਡਾ ਇਸ ਪੱਖ ਦੇ ਵਿੱਚ, ਪਰ ਇਹ ਵੀ ਗਲਤ ਨੂੰ ਗਲਤ ਕਹਿੰਦੇ ਆ। ਘਰਾਂ ਨੂੰ ਐਕਸਪੋਜ਼। ਅੱਜ ਜਿੱਦਣ ਫੇਸਬੁੱਕ ਬਣਾਈ ਸੀ ਨਾ ਮਾਰਕ ਜ਼ੁਕਰਬਰਗ ਨੇ, ਉਹਨੇ ਸਭ ਤੋਂ ਪਹਿਲੀ ਫਰੈਂਡ ਰਿਕੁਐਸਟ ਆਪਣੀ ਭੈਣ ਨੂੰ ਘੱਲੀ ਸੀ। ਸਭ ਤੋਂ ਪਹਿਲੀ ਫਰੈਂਡ ਰਿਕੁਐਸਟ ਜਿੱਦਣ ਫੇਸਬੁੱਕ ਬਣਦੀ ਆ। ਉਹਦੀ ਭੈਣ ਨੇ ਪੁੱਛਿਆ ਕੀ? ਉਹਨੇ ਬੜਾ ਕੁਝ ਦੱਸਿਆ, ਅੱਜ ਤੱਕ ਦਾ ਦੱਸ ਦਿੱਤਾ ਵੀ ਆਉਣ ਵਾਲੇ ਟਾਈਮ 'ਚ ਐਦਾਂ ਫੋਟੋ ਅਪਲੋਡ ਹੋਇਆ ਕਰੂਗੀ, ਐਦਾਂ ਵੀਡੀਓ। ਉਹਨੇ ਆਖਿਆ, ਤੂੰ ਘਰਾਂ ਦਾ ਭੱਠਾ ਬਾਹ ਕੇ ਰੱਖ ਦੇਣਾ, ਲੋਕਾਂ ਦੀ ਜ਼ਿੰਦਗੀ ਦੀ ਪ੍ਰਾਈਵੇਸੀ ਖਤਮ ਕਰ ਦੇਣੀ। ਉਹਦੀ ਭੈਣ ਨੇ ਆਖਿਆ ਸੀ ਮਾਰਕ ਜ਼ੁਕਰਬਰਗ ਨੂੰ, ਜਿਹਨੇ ਆ ਫੇਸਬੁੱਕ ਬਣਾਈ, ਵੀ ਤੂੰ ਗਲਤ ਕਰਨ ਲੱਗਾ, ਤੂੰ ਆਉਣ ਵਾਲੇ ਸਮਾਜ 'ਚ ਕੋਈ ਚੰਗਾ ਕਰਨ ਦੀ ਬਜਾਏ ਤੂੰ ਦੁਨੀਆ ਨੂੰ ਜਿਸ ਰਾਹ ਤੇ ਲੈ ਜਾਣਾ, ਤੂੰ ਮੁੜ ਕੇ ਬਾਅਦ 'ਚ ਪਛਤਾਉਣਾ। ਤੇ ਅੱਜ ਸਮਾਜ ਦੀ ਜਿਹੜੀ ਸਾਡੇ ਦੀ ਹਾਲਤ ਆ, ਠੀਕ ਆ, ਇਹਨੇ ਸਾਨੂੰ ਜੋੜਿਆ ਵਾ, ਇੰਟਰਨੈਟ ਨੇ ਸਾਨੂੰ ਨੇੜੇ ਲਿਆਂਦਾ ਵਾ, ਕਈਆਂ ਦੀ ਪੈਸੇ ਦਾ, ਇਨਕਮ ਦਾ ਪ੍ਰਬੰਧ ਹੋਇਆ ਵਾ, ਪਰ ਕੋਠਿਆਂ ਤੇ ਨੱਚਣ ਵਾਲਾ, ਚੌਂਕਾਂ 'ਚ ਨੱਚਣ ਵਾਲਾ ਕੰਮ, ਪੰਜਾਬ ਦਾ ਭੱਠਾ ਬਹਾਉਣ ਵਾਲਾ, ਇਹ ਨਾਚਾ ਘਰ ਨਹੀਂ ਸੀ ਹੈਗਾ। ਇਹ ਪੰਜਾਬ ਦੀਆਂ ਸ਼ੇਰ ਬਹਾਦਰ ਮਾਈ ਭਾਗੋ ਦੀਆਂ ਵਾਰਸਾਂ ਦਾ ਪੰਜਾਬ ਸੀ, ਇਹ ਨਾਚਿਆਂ ਦਾ ਪੰਜਾਬ ਨਹੀਂ ਸੀ। ਅੱਗੇ ਲੋਕੀ ਨੈੱਟ ਤੇ ਸਰਚ ਮਾਰ, ਕੋਈ ਚੰਗੀ ਚੀਜ਼ ਨਿਕਲ ਆਵੇ ਤੇ ਵੇਖ ਲੈਣੀ ਚਾਹੀਦੀ ਹੈ। ਹੁਣ ਤੇ ਸਾਡੀ ਜਿਹੜੀ ਸਰਚ ਆ, ਸਰਚ ਹੀ ਸਿੱਧੀ ਸੋਨੂ ਸੀਤੋ ਵਾਲੇ ਤੇ ਵੱਜਦੀ ਆ। ਅਸੀਂ ਤੇ ਸਰਚ ਹੀ ਸਿੱਧਾ ਕੁੱਲੜ ਪੀਜੇ ਵਾਲੇ ਨੂੰ ਕਰਦੇ ਜਾ ਕੇ ਵੀ ਉਹਨਾਂ ਪਤਾ ਨਹੀਂ ਕੀ ਬਲੌਗ ਬਣਾਇਆ ਹੋਣਾ। ਜੋ ਵੇਖਣਾ ਹੀ ਉਹ ਕੁਝ, ਨਿਆਣੇ ਵੀ ਤੇ ਸਾਡੇ ਉਹ ਕੁਝ ਹੀ ਕਰਨਗੇ ਨਾ। ਉਹ ਜਿਹੜੀ ਬੀਬੀ ਆ ਨਾ, ਹੁਣ ਉੱਥੇ ਆ ਜਾਓ ਪ੍ਰਸੰਗ 'ਚ, ਗੱਲਾਂ ਚੱਲੀ ਜਾਣੀਆਂ ਨਾਲ ਨਾਲ। ਉਹ ਜਿਹੜੀ ਬੀਬੀ ਆ ਨਾ, ਉਹ ਆਪਣੇ ਘਰ ਵਾਲੇ ਦੀ ਨਾ ਰੋਟੀ ਰੋਜ਼ ਖੇਤਾਂ 'ਚ ਲੈ ਕੇ ਜਾਂਦੀ ਸੀ, ਦਰਿਆ ਪਾਰ ਕਰਦੀ ਸੀ। ਅੱਜ ਉਹਨੇ ਜਦੋਂ ਦਰਿਆ ਪਾਰ ਕੀਤਾ ਨਾ, ਦੂਰ ਜੰਗਲ ਦੇ ਵਿੱਚ ਨਾ ਉਹਦੇ ਕੰਨਾਂ 'ਚ ਇੱਕ ਸਾਜ਼ ਵੱਜਿਆ ਤੇ ਇੱਕ ਆਵਾਜ਼ ਪਈ ਸ਼ਬਦ ਗਾਉਣ ਦੀ। ਉਹਦਾ ਮਨ ਮੋਹਿਆ ਗਿਆ, ਉਹਦਾ ਜੀ ਕੀਤਾ ਮੈਂ ਜਾਵਾਂ, ਪਰ ਘਰ ਵਾਲੇ ਤੋਂ ਡਰਦੀ ਗਈ ਨਾ ਵੀ ਮੈਂ ਚੌਧਰੀ ਦੀ ਘਰ ਵਾਲੀ, ਜੇ ਮੈਨੂੰ ਕਿਸੇ ਨੇ ਜੰਗਲ 'ਚ ਜਾਂਦੀ ਨੂੰ ਵੇਖ ਲਿਆ, ਲੋਕੀ ਗੱਲਾਂ ਕਰਨਗੇ। ਉਹ ਇੱਕ ਦਿਨ ਰੋਟੀ ਲਿਆਈ, ਦੋ ਦਿਨ ਲਿਆਈ ਤੇ ਤੀਜੇ ਦਿਨ ਉਹ ਦਿਲ ਤਗੜਾ ਜਿਹਾ ਕਰਕੇ ਕਹਿੰਦੀ, ਮੇਰੀ ਤੇ ਰਾਤਾਂ ਦੀ ਨੀਂਦ ਉੱਡ ਗਈ ਆ। ਪਤਾ ਨਹੀਂ ਕੀ ਸਾਜ਼ ਵੱਜਦਾ ਵਾ, ਪਤਾ ਨਹੀਂ ਉਹ ਬਾਬਾ ਕਿਹੜਾ ਕੀ ਗਾਉਂਦਾ, ਮੈਂ ਜਾਣਾ ਹੀ ਜਾਣਾ। ਅੱਜ ਉਹ ਗਈ, ਗੁਰੂ ਨਾਨਕ ਦੇ ਦਰਸ਼ਨ ਕੀਤੇ, ਨਿਹਾਲ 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 ਹੋ ਗਈ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਧੀਏ ਬਹਿ ਜਾ। ਕਹਿੰਦੀ, ਬਾਬਾ ਨਹੀਂ, ਮੈਂ ਚੌਧਰੀ ਦੀ ਘਰ ਵਾਲੀ ਆ, ਉਹਦਾ ਸੁਭਾਅ ਬੜਾ ਕੱਬਾ, ਲੋਕੀ ਗੱਲਾਂ ਕਰਨਗੇ, ਮੈਂ ਸਿਰਫ ਤੈਨੂੰ ਵੇਖਣਾ ਸੀ, ਮੈਂ ਵੇਖ ਕੇ ਮੁੜ ਜਾਨੀ ਆਂ। ਪਰ ਇੱਕ ਦਿਨ ਤੇ ਮੁੜ ਗਈ, ਪਰ ਅਗਲੇ ਦਿਨ ਉਹਦਾ ਫੇਰ ਜੀ ਕੀਤਾ, ਉਹ ਫੇਰ ਗਈ, ਤੀਜੇ ਦਿਨ ਗਈ, ਚੌਥੇ ਦਿਨ ਗਈ ਤੇ ਪੰਜਵੇਂ ਦਿਨ ਗੁਰੂ ਨਾਨਕ ਨੂੰ ਉਹ ਬੀਬੀ ਹੱਥ ਜੋੜ ਕੇ ਕਹਿੰਦੀ, ਬਾਬਾ, ਦਿਨੇ ਲੋਕਾਂ ਦੀ ਨਜ਼ਰ ਮੈਨੂੰ ਵੇਖਦੀ ਆ, ਮੈਂ ਵੱਡੇ ਘਰ ਦੀ ਨਹੁੰ ਧੀ ਆ, ਐਦਾਂ ਕਿਤੇ ਆਉਂਦੀ ਜਾਂਦੀ ਚੰਗੀ ਨਹੀਂ ਲੱਗਦੀ, ਪਰ ਬਾਬਾ ਤੇਰੀ ਸੇਵਾ ਕੀਤੇ ਬਿਨਾ ਮੈਂ ਨਹੀਂ ਰਹਿ ਸਕਦੀ। ਜੇ ਤੂੰ ਹੁਕਮ ਕਰੇ ਤੇ ਮੈਂ ਰਾਤ ਨੂੰ ਆ ਜਾਇਆ ਕਰਾਂ, ਨਾਲੇ ਤੈਨੂੰ ਦੁੱਧ ਛਕਾ ਜਾਇਆ ਕਰੂੰਗੀ, ਨਾਲੇ ਤੇਰੇ ਚਰਨਾਂ ਦੇ ਵਿੱਚੋਂ kirtan ਸੁਣ ਜਾਇਆ ਕਰੂੰ। ਮਹਾਰਾਜ ਕਹਿੰਦੇ, ਧੀਏ ਰੱਬ ਦਾ ਘਰ ਆ, ਹਰ ਵੇਲੇ ਖੁੱਲ੍ਹਾ ਹੈ। ਉਹ ਬੀਬੀ ਰਾਤ ਉੱਠੀ, ਜਦੋਂ ਉਹਦਾ ਘਰ ਵਾਲਾ ਸੁੱਤਾ ਸੀ, ਪਰਿਵਾਰ ਸੁੱਤਾ ਸੀ, ਉਹਨੇ ਹੱਥੀਂ ਦੁੱਧ ਚੋ ਕੇ ਗੜਵੇ 'ਚ ਪਾ ਲਿਆ, ਦੋ ਬਾਟੇ ਲੈ ਲਏ, ਦਰਿਆ ਦੇ ਕੰਢੇ ਕੰਢੇ ਜੰਗਲ 'ਚੋਂ ਲੰਘਦੀ ਲੰਘਦੀ ਗੁਰੂ ਨਾਨਕ ਤੱਕ ਪਹੁੰਚੀ ਤੇ ਕਹਿੰਦੀ, ਬਾਬਾ ਛੇਤੀ ਦੁੱਧ ਛਕ ਲਾ, ਮੈਂ ਚਲੀ ਜਾਣਾ। ਮਹਾਰਾਜ ਕਹਿੰਦੇ, ਧੀਏ ਬਾਟੇ ਦੋ ਹੀ ਲਿਆਈ ਆ। ਤੇ ਉਹ ਕਹਿੰਦੀ, ਬਾਬਾ ਤੁਸੀਂ ਦੋ ਜਾਣੇ ਜੇ ਤੇ ਬਾਟੇ ਦੋ ਹੀ ਲਿਆਉਣੇ ਸੀ। ਮਹਾਰਾਜ ਕਹਿੰਦੇ, ਨਹੀਂ, ਸੰਗਤ ਵਿੱਚ ਆਈਏ ਫਿਰ ਵਿਤਕਰਾ ਨਹੀਂ ਕਰੀਦਾ, ਆਪਾਂ ਤਿੰਨ ਜਾਣੇ ਆ ਤੇ ਚੀਜ਼ ਵੰਡ ਕੇ ਖਾਵਾਂਗੇ ਪੀਵਾਂਗੇ, ਬਾਟਾ ਸਾਡੇ ਕੋਲ ਹੈਗਾ ਵਾ, ਤਿੰਨ ਹਿੱਸੇ ਕਰ ਦੁੱਧ ਦੇ। ਤਿੰਨਾਂ ਹਿੱਸਿਆਂ 'ਚ ਦੁੱਧ ਪੈ ਗਿਆ, ਤਿੰਨਾਂ ਨੇ ਦੁੱਧ ਛਕਿਆ। ਹੁਣ ਉਹ ਬੀਬੀ ਦਾ ਨਿਤਨੇਮ ਬਣ ਗਿਆ। ਉਹ ਰੋਜ਼ ਰਾਤ ਉੱਠਿਆ ਕਰੇ, ਚੋਰੀ ਉੱਠ ਕੇ ਗੁਰੂ ਨਾਨਕ ਦੇ ਚਰਨਾਂ 'ਚ ਜਾਇਆ ਕਰੇ, ਦੁੱਧ ਛਕਾ ਕੇ ਪਤੀ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਵਾਪਸ ਆ ਜਾਇਆ ਕਰੇ।